ਇੱਥੇ ਬਠਿੰਡਾ ਸਰਕਟ ਹਾਊਸ ਹੈੱਡਕੁਆਟਰ ਤੇ ਇੱਥੇ ਮੀਟਿੰਗ ਰੱਖੀ ਹੋਈ ਸੀ, ਜਿਹਦੇ 'ਚ ਅ, ਸਾਡੇ ਬਲਾਕ ਪ੍ਰੈਜ਼ੀਡੈਂਟ, ਬਲਾਕ ਪ੍ਰਧਾਨ ਤਲਵੰਡੀ ਸਾਬੋ ਦੇ ਚੇਅਰਮੈਨ ਤੇ ਜਿਹੜੇ ਅਹੁਦੇਦਾਰ ਉਹ ਸਾਰੇ ਇੱਥੇ ਬੁਲਾਏ ਹੋਏ ਸੀ ਅੱਜ। ਸੋ ਉਹਨਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੇ ਨਾਲ ਬੈਠ ਕੇ ਵਿਚਾਰ ਚਰਚਾ ਕੀਤੀ। ਬੇਸਿਕਲੀ ਆਮ ਆਦਮੀ ਪਾਰਟੀ ਦੇ ਸਟਰਕਚਰ ਨੂੰ ਇਸ ਬਠਿੰਡਾ ਲੈਵਲ ਤੇ, ਪੂਰੇ ਪੰਜਾਬ ਲੈਵਲ ਤੇ ਤੇ ਜਿਹੜੀ ਅੱਜ ਮੀਟਿੰਗ ਕਾਲ ਕੀਤੀ ਸੀ ਉਹ ਤਲਵੰਡੀ ਸਾਬੋ ਦੀ ਕੀਤੀ ਸੀ, ਤਲਵੰਡੀ ਸਾਬੋ ਲੈਵਲ ਤੇ, ਤਾਂ ਕਿ ਇਸ ਸਟਰਕਚਰ ਨੂੰ ਸਾਰਿਆਂ ਦੀ ਰਾਏ ਦੇ ਨਾਲ ਅੱਗੇ ਵਧਾਈਏ ਤੇ ਇਹਨੂੰ ਹੋਰ ਮਜ਼ਬੂਤ ਕਰੀਏ।
ਬੀਬੀ ਕੀ ਕਾਰਨ?
ਬਲਕਾਰ ਸਿੰਘ ਸਿੱਧੂ ਦੀ ਆਡੀਓ ਵਾਇਰਲ ਹੋਈ ਆ, ਉਹਨਾਂ ਦੇ ਜਿਹੜੀ ਕਾਫੀ ਔਰਤਾਂ ਪ੍ਰਤੀ ਤੇ ਜਿਹੜੇ ਭਾਈਚਾਰੇ ਪ੍ਰਤੀ ਵੀ ਆਪੱਤੀਜਨਕ।
ਨਹੀਂ, ਵੈਸੇ ਮੈਂ ਦੇਖੋ ਇਹ ਆਡੀਓ ਕੋਈ ਸੁਣੀ ਨਹੀਂ ਹੈਗੀ ਹਲੇ, ਇਹ ਮੈਨੂੰ ਤੁਹਾਡੇ ਤੋਂ ਪਤਾ ਲੱਗ ਰਿਹਾ।
ਔਰਤਾਂ ਬਾਰੇ
ਨਹੀਂ, ਉਹ ਤਾਂ ਬਹੁਤ ਵੱਡੇ ਪੱਧਰ ਤੇ ਵਾਇਰਲ ਹੈ, ਸੁਣੀ?
ਨਹੀਂ, ਮੈਂ ਸੁਣੀ ਨਹੀਂ।
ਤੁਸੀਂ ਕੀ ਮੰਨਦੇ ਹੋ ਜਿਹੜਾ ਪਰਚਾ ਦਿੱਤਾ ਗਿਆ ਪੱਤਰਕਾਰੀ ਜਿਹੜੇ ਸੱਚ ਬੋਲਣ ਵਾਲਾ ਤੇ ਉਹ ਕੀ ਕੀ ਕਹਿਣਾ ਚਾਹੋਗੇ? ਤੁਹਾਡਾ ਕੀ ਸਪਸ਼ਟੀਕਰਨ, ਮਤਲਬ ਕੀ ਪਰਿਕਰਮਾ ਹੈਗੀ ਹੈ ਤੁਹਾਡੀ ਜਿਹੜਾ ਪਰਚਾ ਦਿੱਤਾ ਗਿਆ ਪੱਤਰਕਾਰਾਂ ਤੇ?
ਹੂੰ
ਪਹਿਲਾਂ ਪਾਰਟੀਆਂ ਕਰਦੀਆਂ ਸੀ ਜਿਹੜੀਆਂ ਹੈਗੀਆਂ ਸੀ ਰਵਾਇਤੀ, ਤੁਹਾਡੀ ਪਾਰਟੀ ਤਾਂ ਵਧੀਆ ਸੀ, ਕਹਿੰਦੇ ਸੱਚੀ ਗੱਲ ਤੇ ਇਹ
ਨਹੀਂ, ਪਾਰਟੀ ਇਹਦੇ 'ਚ ਦੇਖੋ ਮੈਂ ਇਹ ਗੱਲ ਕਹੂੰਗੀ ਕਿ ਪਾਰਟੀ ਅੱਜ ਵੀ ਵਧੀਆ ਹੀ ਆ, ਅੱਜ ਵੀ ਵਧੀਆ ਹੀ ਆ ਪਾਰਟੀ।
ਸੱਚ ਬੋਲਣ ਵਾਲਾ, ਸੱਚ ਬੋਲਣ ਕਿਵੇਂ ਸਮਝਦੇ ਹੋ? ਮਨਿੰਦਰ ਤੇ ਪਰਚਾ ਹੋਇਆ ਮੈਡਮ, ਉਹਦੇ ਬਾਰੇ ਕੀ?
ਪਾਰਟੀ ਨੂੰ ਅਸੀਂ ਇਹ ਨਹੀਂ ਕਹਿ ਸਕਦੇ ਹਨਾ ਕਿ ਕਿਸੇ ਸਿਰੇ ਤੋਂ ਪਾਰਟੀ ਨੂੰ ਨਕਾਰ ਦਈਏ ਕਿ ਪਾਰਟੀ ਰੋਂਗ ਕਰ ਰਹੀ ਆ। ਪਾਰਟੀ ਨੇ ਜੋ ਚੰਗਾ ਕੀਤਾ ਹੈ, ਜੋ ਅਛਾਈਆਂ ਨੇ, ਉਹ ਤਾਂ ਸਰਕਾਰ ਦੀਆਂ ਦੇਖੋ ਨਾਲ ਨਾਲ ਹੀ। ਇਹ ਇਹਨੂੰ ਆਪਾਂ ਇਹ ਨਹੀਂ ਕਰ ਸਕਦੇ, ਡਿਨਾਈ ਨਹੀਂ ਕਰ ਸਕਦੇ।
ਤੁਸੀਂ ਕਿਹਾ ਪਤਾ ਨਹੀਂ, ਉਹਨਾਂ ਉਹਨਾਂ ਨੇ ਤੁਹਾਡੇ ਧੜੇਬੰਦੀ ਦੀ ਵੀ ਪਾਰਟੀ 'ਚ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਇੱਕ ਦਿੱਲੀ ਧੜਾ ਤੇ ਇੱਕ ਪੰਜਾਬ ਦਾ ਧੜਾ, ਮੇਰੀ ਦੋਨਾਂ ਧੜਿਆਂ ਨਾਲ।
ਨਹੀਂ, ਐਸਾ ਕੁਝ ਨਹੀਂ ਹੈ। ਇਹ ਤਾਂ ਅਕਸਰ ਹੁੰਦਾ ਰਹਿੰਦਾ ਜਦੋਂ ਕੋਈ ਵੀ ਪਾਰਟੀ ਜਿਹੜੀ ਆ, ਜਿਹਦਾ ਧੁਰਾ ਓਬਵੀਅਸ ਜਿਹੀ ਗੱਲ ਆ ਦਿੱਲੀ ਤੋਂ ਆ, ਉੱਥੇ ਅਕਸਰ ਇਹ ਗੱਲਾਂ ਚੱਲਦੀਆਂ ਨੇ ਕਿ ਬਈ ਇੱਕ ਪੰਜਾਬ ਦਾ ਧੜਾ ਤੇ ਇੱਕ ਦਿੱਲੀ ਦਾ ਧੜਾ, ਜਿਹੜੀ ਇੱਕ ਨੈਸ਼ਨਲ ਪਾਰਟੀ ਹੈ, ਇਹ ਗੱਲਾਂ ਤਾਂ ਬਣੀਆਂ ਆਈਆਂ ਨੇ। ਸੋ ਇਹੋ ਜਿਹਾ ਕੁਛ ਨਹੀਂ ਆ। ਇਹ ਵੀ ਕਲੀਅਰ ਹੁੰਦਾ ਹੈ ਕਿ ਜਿੱਥੇ ਸਾਡੇ ਨੈਸ਼ਨਲ ਕਨਵੀਨਰ ਬੈਠੇ ਨੇ, ਉੱਥੋਂ ਹੀ ਸਾਨੂੰ ਡਾਇਰੈਕਸ਼ਨਸ, ਓਬਵੀਅਸ ਜਿਹੀ ਗੱਲ ਆ, ਅਸੀਂ ਉੱਥੋਂ ਹੀ ਲਵਾਂਗੇ ਤੇ ਉਹਨਾਂ ਨੂੰ ਨਾਲ ਲੈ ਕੇ ਸਾਰੇ ਇਕੱਠੇ ਹੋ ਕੇ ਤੁਰਾਂਗੇ। ਸੋ ਇਹ ਤਾਂ ਇੱਕ ਗੱਲ ਨਿਕਲ ਕੇ ਆਉਂਦੀ ਆ ਵੀ ਦੋ ਧੜੇ ਨੇ, ਇੱਕ ਦਿੱਲੀ ਹੈ, ਇੱਕ ਪੰਜਾਬ ਆ। ਅੱਜ ਤੱਕ ਨੈਸ਼ਨਲ ਪਾਰਟੀ ਮੈਨੂੰ ਤੁਸੀਂ ਦੱਸ ਦਿਓ ਕਿਹੜੀ ਆ?
ਨਹੀਂ, ਐਮਐਲਏ ਦਾ ਕਹਿਣਾ ਇਹ ਗੱਲ ਕੋਈ ਜਾਇਜ਼ ਲੱਗਦੀ ਹੈ ਵੀ ਐਮਐਲਏ ਵੱਲੋਂ ਇਹ ਗੱਲ ਕਹਿਣਾ ਵੀ ਆਡੀਓ ਜਿਹੜੀ ਵਾਇਰਲ ਹੋਈ ਉਹਦੇ?
ਕਿਹੜੇ ਐਮਐਲਏ ਨੇ ਕੀ ਹੈ ਮੈਨੂੰ ਤਾਂ ਨਹੀਂ, ਮੈਂ ਤੁਹਾਨੂੰ ਦੱਸਿਆ ਨਾ, ਮੈਂ ਆਡੀਓ ਸੁਣੀ ਨਹੀਂ।
ਚਲੋ ਮੀਡੀਆ ਵੱਲੋਂ
ਬਲਕਾਰ ਨੇ ਕਿਹਾ, ਬਲਕਾਰ ਸਿੱਧੂ ਨੇ ਕਿਹਾ।
ਸੁਣੋਗੇ ਆਡੀਓ, ਉਹਦੇ ਵਿੱਚ ਮਹਿਲਾਵਾਂ ਨੂੰ ਤੇ ਸਪੀਕਰ
ਬੀਬਾ ਜੀ,
ਚਲੋ ਮੈਂ ਸੁਣ ਲੂੰਗੀ, ਸੁਣ ਕੇ ਫਿਰ ਤੁਹਾਨੂੰ ਉਹਦਾ ਪ੍ਰਤੀਕਰਮ।
ਸਾਹਿਬ ਕਾਰਵਾਈ ਦੀ ਮੰਗ ਕਾਰਵਾਈ ਦੀ ਮੰਗ
ਬਾਈ ਮੈਨੂੰ ਸੁਣ ਤਾਂ ਲੈਣ ਦੇ,
ਨਹੀਂ, ਮੀਡੀਆ ਵੱਲੋਂ
ਬੀਬਾ ਜੀ, ਬੀਬਾ ਜੀ, ਅੱਜ
ਸੁਣ ਕੇ।
ਪ੍ਰਦਰਸ਼ਨ ਕੀਤਾ ਗਿਆ, ਕਿਵੇਂ ਦੇਖਦੇ ਹੋ?
ਮੁੱਖ ਮੰਤਰੀ ਵੱਲੋਂ ਪੰਜਾਬ ਦੇ ਸਾਰੇ ਐਸਐਸਪੀ ਡੀਸੀ ਮੀਟਿੰਗ ਬੁਲਾਈ ਗਈ ਨਸ਼ੇ ਖਿਲਾਫ ਤੇ ਮੌਜੂਦਾ ਪ੍ਰਧਾਨ ਅਮਨ ਅਰੋੜਾ ਨੇ ਕਿਹਾ ਕਾਂਗਰਸ ਤੇ ਅਕਾਲੀ ਦਲ ਦੇ ਦਾ ਸਾਹਮਣਾ ਬਹੁਤ ਔਖਾ ਪਏਗਾ, ਦੋ ਸਾਲ ਦਾ ਸਮਾਂ ਸਾਡੇ ਕੋਲ ਅਫਸਰ ਡਿਊਟੀ ਲਈ ਹੈ।
ਹਾਂ, ਨਹੀਂ, ਇਹ ਦੇਖੋ ਬਹੁਤ ਸ਼ਲਾਘਾਯੋਗ ਕਦਮ ਆ। ਅੱਜ ਸੀਐਮ ਸਾਹਿਬ ਨੇ ਮੀਟਿੰਗ ਬੁਲਾਈ ਆ ਸਾਰੇ ਐਸਐਸਪੀ ਦੀ, ਡੀਸੀਜ਼ ਦੀ, ਤੇ ਕਿਉਂਕਿ ਪੰਜਾਬ ਵੀ ਆਫ ਕੋਰਸ ਪੰਜਾਬ ਦਾ ਧਰਾਤਲ ਵੀ ਇਹੀ ਚਾਹੁੰਦਾ ਵੀ ਅਸੀਂ ਨਸ਼ਿਆਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਨੂੰ ਕੰਟਰੋਲ ਕਰੀਏ, ਇਹਨਾਂ ਨੂੰ ਇੱਥੋਂ ਪੰਜਾਬ ਚੋਂ ਖਤਮ ਕਰੀਏ। ਪੰਜਾਬ ਦਾ ਹਰ ਬੇਸ ਇਹ ਚਾਹੁੰਦਾ ਹੈ। ਤੇ ਆਮ ਆਦਮੀ ਪਾਰਟੀ, ਦੇਖੋ ਮੈਂ ਇੱਕ ਗੱਲ ਅਕਸਰ ਬੋਲਦੀ ਹੁੰਦੀ ਹਾਂ ਵੀ ਕਈ ਚੀਜ਼ਾਂ ਨੂੰ ਲੈ ਕੇ ਹੋ ਸਕਦਾ ਕਿ ਸਰਕਾਰ ਨੂੰ ਸਮਾਂ ਲੱਗ ਗਿਆ ਹੋਵੇ, ਸਰਕਾਰ ਨੂੰ ਟਾਈਮ ਲੱਗ ਗਿਆ ਹੋਵੇ, ਸਰਕਾਰ ਲੇਟ ਹੋ ਗਈ ਹੋਵੇ, ਪਰ ਸਰਕਾਰ ਦੀ ਇੰਟੈਂਸ਼ਨ, ਸਰਕਾਰ ਦੀ ਫਿਤਰਤ, ਸਰਕਾਰ ਦੀ ਸੋਚ ਜਿਹੜੀ ਆ ਉਹ ਮਾੜੀ ਨਹੀਂ ਤੇ ਉਹ ਲੋਕਾਂ ਦੇ ਨਾਲ ਆ। ਜੇ ਨਸ਼ੇ ਬੰਦ ਕਰਨ ਦੀ ਗੱਲ ਇਹ ਇਹ ਮੁੱਦਾ ਇਲੈਕਸ਼ਨ ਚੱਕਿਆ ਸੀਗਾ ਤਾਂ ਸਰਕਾਰ ਉਹਦੇ ਤੇ ਪੂਰੀ ਤਰ੍ਹਾਂ ਫੁੱਲ ਚੜਾਊਗੀ, ਅਸੀਂ ਉਹਦੇ ਤੋਂ ਪਿੱਛੇ ਨਹੀਂ ਹਟਦੇ।
ਕੀ ਮੈਡਮ ਲੱਗਦਾ ਆਉਣ ਵਾਲੇ ਸਮ- ਕੀ ਲੱਗਦਾ ਤੁਹਾਨੂੰ ਆਉਣ ਵਾਲੇ ਸਮੇਂ 'ਚ ਪੰਜਾਬ ਇੱਕ ਵਾਰ ਫਿਰ ਰੰਗਲਾ ਪੰਜਾਬ ਬਣੇਗਾ? ਕਿਉਂਕਿ ਨਸ਼ੇ ਨੂੰ ਲੈ ਕੇ ਕਾਫੀ ਗੱਲਬਾਤ ਚੱਲ ਰਹੀ ਹੈਗੀ ਹੈ।
ਹੂੰ ਨਸ਼ਾ ਇੱਕ ਇਹੋ ਜਿਹਾ ਮੁੱਦਾ, ਮੈਂ ਇਹ ਕਹੂੰਗੀ ਕਿ ਇਹੋ ਜਿਹੀ ਬਿਮਾਰੀ ਆ ਜਿਹਨੇ ਪੰਜਾਬ ਨੂੰ, ਦੇਖੋ ਕੋਈ ਇਹਦੇ 'ਚ ਸ਼ੱਕ ਨਹੀਂ ਵੀ ਬੁਰੀ ਤਰ੍ਹਾਂ ਜਕੜਿਆ ਹੋਇਆ। ਪਰ ਇੱਕ ਗੱਲ ਸਾਰਿਆਂ ਨੂੰ ਯਾਦ ਰੱਖਣੀ ਚਾਹੀਦੀ ਵੀ ਨਸ਼ੇ ਦਾ ਜਿਹੜੀ ਸ਼ੁਰੂਆਤ ਆ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤਾਂ ਨਹੀਂ ਕੀਤੀ ਨਾ, ਉਹ ਤਾਂ ਸਟਾਰਟ ਆ ਜਿਹੜਾ ਵੱਡੀਆਂ ਵੱਡੀਆਂ ਪਾਰਟੀਆਂ ਇੱਥੇ ਰਹਿ ਗਈਆਂ, ਅਕਾਲੀ ਦਲ ਰਹਿ ਗਿਆ, ਕਾਂਗਰਸ ਰਹਿ ਗਈ ਸਭ ਤੋਂ ਵੱਡੀ ਪਾਰਟੀ। ਸੋ ਉਹਨਾਂ ਦੇ ਟਾਈਮ ਤੇ ਨਸ਼ਾ ਪੰਜਾਬ ਦੇ ਵਿੱਚ ਪਸਰਿਆ। ਠੀਕ ਆ, ਉਹਨੂੰ ਕੰਟਰੋਲ ਕਰਨ ਲਈ ਇੱਕ ਢਾਂਚਾ, ਇੱਕ ਸਿਸਟਮ, ਇੱਕ ਸਟਰਕਚਰ, ਇੱਕ ਜਿਹੜਾ ਆ ਚਾਹੀਦਾ ਗਾ। ਤੇ
ਢਾਈ ਤਿੰਨ ਸਾਲ ਤਿੰਨ ਤਿੰਨ ਸਾਲ ਬੀਤ ਚੁੱਕੇ ਜੀ। ਬਿਲਕੁਲ ਵੀ ਕੰਟਰੋਲ ਨਹੀਂ ਵਧਿਆ।
ਉਹ ਭਰਾਵਾ ਢਾਈ ਸਾਲ ਤਾਂ ਕੁਛ ਵੀ ਨਹੀਂ ਹੁੰਦੇ।
ਪੰਜ ਸਾਲ ਤਾਂ ਪਿਛਲੇ ਵੀ
ਇਹ ਇਹ ਕਿੰਨੇ ਕਿੰਨੇ ਸਾਲ ਮੈਨੂੰ ਦੱਸੋ, ਕਾਂਗਰਸ ਕਿੰਨੇ ਸਾਲ ਕਿਵੇਂ ਕਿਵੇਂ ਟਨਿਓਰ ਲਾ ਲਾ ਸੱਤਾ ਚ ਆਈ ਆ, ਅਕਾਲੀ ਦਲ ਕਿਵੇਂ ਕਿੰਨੇ ਸੱਤਾ ਚ ਕਿੰਨੇ ਕਿੰਨੇ ਟਨਿਓਰ ਰਿਹਾ, ਉਹ ਕਿੱਥੇ ਸੀਗੇ?
ਤੁਹਾਡੇ ਤੁਹਾਡੇ ਮੁਤਾਬਕ ਕਿੰਨੇ ਕਿੰਨੇ ਸਾਲ ਲੱਗ ਸਕਦੇ, ਕਿੰਨਾ ਸਮਾਂ ਲੱਗ ਸਕਦਾ, ਕਿੰਨਾ ਸਮਾਂ ਲੱਗ ਸਕਦਾ ਤੁਹਾਡੇ ਮੁਤਾਬਕ ਵੀ ਨਸ਼ੇ
ਨਹੀਂ, ਇਹ ਇਹਨਾਂ ਚੀਜ਼ਾਂ ਦਾ ਦੇਖੋ ਕੋਈ ਸਮਾਂ ਆਪਾਂ ਕਹਿ ਦਈਏ ਵੀ ਮੈਂ ਅੱਜ ਤੁਹਾਨੂੰ ਕਹਿ ਦਾਂ ਵੀ ਮਹੀਨਾ ਦੋ ਮਹੀਨਿਆਂ 'ਚ, ਇਹ ਗੱਲਾਂ ਦੇ ਕੋਈ ਸਮੇਂ ਨਹੀਂ ਹੁੰਦੇ।
ਪਿੰਡਾਂ ਵਿੱਚ ਆਉਣ ਕ੍ਰਾਈਮ
ਜੇ ਇਹਨਾਂ ਗੱਲਾਂ ਦੇ ਆਪਾਂ ਸਮੇਂ ਮਿੱਥ ਕੇ ਚੱਲਦੇ ਹੁੰਦੇ ਤਾਂ ਹੁਣ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹਨਾਂ ਚੀਜ਼ਾਂ ਨੂੰ ਕੰਟਰੋਲ ਕੀਤਾ ਹੁੰਦਾ।
ਇਲੈਕਸ਼ਨਾਂ ਤੋਂ ਪਹਿਲਾਂ ਤਾਂ
ਮਤਲਬ ਇੱਕ ਛੋਟੀ ਜਿਹੀ ਐਗਜ਼ਾਮਪਲ ਆ, ਛੋਟੀ ਜਿਹੀ, ਮੰਨ ਲਓ ਲੋਕਲ ਲੈਵਲ ਤੇ ਕਿਸੇ ਨਸ਼ੇ ਤਸਕਰ ਨੂੰ ਕਹਿ ਕੇ ਛੋਟੇ ਜਿਹੇ ਨੂੰ ਪਿੰਡ 'ਚ ਹੀ ਆਪਾਂ ਚੁਕਾ ਦਿੰਦੇ ਆ ਵੀ ਤੁਸੀਂ ਇਹਨੂੰ ਲੈ ਜਾਓ ਜੀ ਚੱਕ ਕੇ, ਤਾਂ ਵਿਦਨ ਮੀਨ ਟਾਈਮ ਘੰਟੇ ਦੋ ਘੰਟਿਆਂ ਦੇ ਵਿੱਚ ਸਾਰੇ ਪਿੰਡ ਵਾਲੇ ਕਹਿੰਦੇ ਵੀ ਸਾਡਾ ਮੁੰਡਾ ਤਾਂ ਬੇਕਸੂਰ ਹੈ, ਇਹਨੂੰ ਛੱਡ ਦਿਓ। ਸੋ ਗੱਲ ਇੱਕ ਨਹੀਂ ਹੁੰਦੀ, ਹਰ ਕਿਸੇ ਦੇ ਸੈਂਟੀਮੈਂਟਸ ਨੂੰ ਧਿਆਨ 'ਚ ਰੱਖਣਾ, ਜਿਹੜੇ ਤੁਹਾਡੇ ਵੋਟਰ ਸਪੋਰਟਰ ਨੇ, ਜਿਨ੍ਹਾਂ ਨੇ ਤੁਹਾਨੂੰ ਇੰਨਾ ਮਾਣ ਦਿੱਤਾ, ਜਿਨ੍ਹਾਂ ਨੇ ਸਰਕਾਰ ਬਣਾਈ, ਉਹਨਾਂ ਦੇ ਹਿੱਤਾਂ ਨੂੰ ਧਿਆਨ 'ਚ ਰੱਖਣਾ, ਪਲੱਸ ਨਸ਼ੇ ਨੂੰ ਜਿਹੜਾ ਕੰਟਰੋਲ ਕਰਨਾ, ਉਹਨਾਂ ਨੂੰ ਕਿਵੇਂ ਨੱਥ ਮਾਰਨੀ ਆ, ਇਹ ਸਾਰੀਆਂ ਚੀਜ਼ਾਂ ਨੂੰ ਨਾਲ ਲੈ ਕੇ ਸਰਕਾਰ ਮੀਨਸ ਬਹੁਤ ਵੱਡੀ ਜ਼ਿੰਮੇਵਾਰੀ।
ਬੀਬਾ ਜੀ, ਬੀਬਾ ਜੀ ਇੱਕ ਬੀਬਾ ਜੀ ਇੱਕ ਜੱਜਲ ਪਿੰਡ ਦੇ ਲੋਕ ਸਰਪੰਚ ਆਏ ਸੀ, ਉਹਨਾਂ ਨੇ
ਨਹੀਂ, ਪਾਰਟੀ ਕਨਵੀਨਰ ਵੱਲੋਂ ਪਹਿਲਾਂ ਬਿਆਨ ਦਿੱਤੇ ਗਏ ਇਸ ਇਲੈਕਸ਼ਨ ਤੋਂ ਪਹਿਲਾਂ।
ਹੂੰ ਹੂੰ
ਪ੍ਰੈਸ ਕਾਨਫਰੰਸ ਕੀਤੀ ਬਠਿੰਡੇ। ਕਹਿੰਦੇ ਪਿੰਡ ਦੇ ਹਲਕੇ ਦੇ ਲੋਕ ਐਮਐਲਏ ਹੈਗੇ, ਉਹ ਸਾਡੇ ਕੰਮ ਨਹੀਂ ਹੁੰਦੇ, ਸੜਕਾਂ ਨਹੀਂ ਬਣਾ ਦਿੰਦੇ, ਟਾਈਲਾਂ ਦੀ ਫੈਕਟਰੀ ਕਹਿੰਦੇ ਸੁਖਪਾਲ ਕਹਿੰਦਾ ਸਾਡੇ ਤੋਂ ਲਓ ਸਮਾਨ ਲਓ।
ਬਾਈ ਜੀ ਦੇਖੋ, ਐਂ ਤਾਂ ਕੋਈ ਕੁਛ ਮਰਜ਼ੀ ਕਹੀ ਜਾਵੇ, ਠੀਕ ਹੈ। ਸਾਡੇ ਵਰਕਰਾਂ ਨੇ, ਸਾਡੇ ਜਿਨ੍ਹਾਂ ਨੇ ਪਾਰਟੀ ਨੂੰ ਖੜਾ ਕੀਤਾ, ਜਿਨ੍ਹਾਂ ਜਿਹੜੇ ਪਾਰਟੀ ਨੂੰ ਇੱਥੋਂ ਤੱਕ ਲੈ ਕੇ ਆਏ ਨੇ, ਬੰਦ ਕਰ ਲਓ ਯਾਰ, ਜਿਨ੍ਹਾਂ ਨੇ ਪਾਰਟੀ ਜਿਹੜੇ ਇੱਥੋਂ ਤੱਕ ਲੈ ਕੇ ਆਏ ਨੇ, ਹੁਣ ਪਿੰਡ ਦੇ ਵਿੱਚ ਜਿਨ੍ਹਾਂ ਨੇ ਪਾਰਟੀ ਲਈ ਜਿਹੜੇ ਜੁੱਤੀਆਂ ਘਸਾਉਂਦੇ ਮਰ ਗਏ।
ਬੰਦ ਕਰ ਲਓ ਪਲੀਜ਼ ਯਾਰ, ਬੰਦ ਕਰ ਦੋ ਨਾ।
ਮੇਰਾ ਤਾਂ ਸਿਰਫ ਇੰਨਾ ਕੁ ਮੈਸੇਜ ਆ ਸਾਰਿਆਂ ਨੂੰ ਵੀ ਜਿਹੜੇ ਵੀ ਸਰਪੰਚ ਚੁਣੇ ਗਏ ਨੇ, ਆਬਵੀਅਸ ਜੀ ਇੱਕ ਸਰਪੰਚ ਚੁਣਨਾ ਪਿੰਡ ਵਾਲਿਆਂ ਨੇ ਚੁਣਿਆ, ਇੱਕ ਬਹੁਤ ਵੱਡੀ ਜ਼ਿੰਮੇਵਾਰੀ ਉਹਨਾਂ ਦੇ ਮੋਢਿਆਂ ਤੇ ਦੇ ਦਿੱਤੀ। ਸੋ ਉਹਨਾਂ ਸਰਪੰਚਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਸਾਰੇ ਵਲੰਟੀਅਰਸ ਨੂੰ ਨਾਲ ਲੈ ਕੇ ਚੱਲਣ, ਪਲੱਸ ਸਾਡੇ ਵਲੰਟੀਅਰਸ ਦੀ ਵੀ ਸਾਰਿਆਂ ਦੀ, ਜਿਨ੍ਹਾਂ ਨੇ ਫੁੱਲ ਚੜਾਏ ਆ, ਜਿਨ੍ਹਾਂ ਨੇ ਕਿਹਾ ਵੀ ਸਾਡੇ ਆਹ ਸਰਪੰਚ ਹੋਣੇ ਚਾਹੀਦੇ ਆ ਜੀ, ਉਹਨਾਂ ਸਰਪੰਚਾਂ ਨੂੰ ਨਾਲ ਲੈ ਕੇ ਇਕੱਠੇ ਸਾਂਝੇ ਕੰਮ ਕਰਨ। ਮੈਂ ਤਾਂ ਕੱਲ ਮੇਰੇ ਮੇਰੇ ਖਿਆਲ ਸੱਠ ਪਿੰਡਾਂ ਦੇ ਵਿੱਚੋਂ ਪੈਂਤੀ ਚਾਲੀ ਪਿੰਡ ਐਸੇ ਹੋਣਗੇ ਜਿਨ੍ਹਾਂ ਦੇ ਵਿੱਚ ਮੈਂ ਬਹੁਤ ਸਾਰੀ ਗਲੀਆਂ ਦੇ, ਨਾਲੀਆਂ ਦੇ, ਧਰਮਸ਼ਾਲਾ ਦੇ ਨੀਂਹ ਪੱਥਰ ਰੱਖੇ ਨੇ ਜਾ ਜਾ ਕੇ। ਤੇ ਉਹਨਾਂ ਨੂੰ ਇੱਕ ਗੱਲ ਕਹੀ ਆ, ਮੈਂ ਕਿਹਾ ਵੀ ਪਿਛਲੇ ਜਿਹੜਾ ਰਿਵਾਜ ਹੁੰਦਾ ਸੀ ਪਿਛਲੀਆਂ ਸਰਕਾਰਾਂ ਵਾਲਾ ਵੀ ਫਲਾਣੇ ਦੀ ਗਲੀ ਛੱਡ ਦਿਓ, ਧਿਉਂਕੀ ਦੀ ਗਲੀ ਛੱਡ ਦਿਓ, ਇਹਨੂੰ ਤਾਂ ਉੱਧਰ ਪਾਸੇ ਵੋਟਾਂ ਪਈਆਂ ਨੇ, ਇਹੋ ਜਿਹਾ ਕੁਝ ਨਹੀਂ ਕਰਨਾ। ਮੈਂ ਕਿਹਾ ਜੇ ਦੋ ਰਦੇ ਵੱਧ ਲਾਉਣੇ ਪੈਂਦੇ ਆ ਤਾਂ ਦੋ ਰਦੇ ਵੱਧ ਲਾ ਦਿਓ, ਗਲੀ ਇੱਕ ਪਿੰਡ ਦੇ ਇੱਕ ਪਾਸੇ ਤੋਂ ਸ਼ੁਰੂ ਕਰਕੇ ਦੂਜੇ ਪਾਸੇ ਨੂੰ ਪੂਰੀ ਕਰ ਦਿਓ, ਮੈਨੂੰ ਪਿੰਡ ਚੋਂ ਕਿਸੇ ਦਾ ਲਾਂਭਾ ਨਾ ਆ ਜਾਵੇ। ਸੋ ਅਸੀਂ ਇੱਕ ਤਰ੍ਹਾਂ ਦੀ ਉਸਾਰੂ ਸੋਚ ਲੈ ਕੇ ਅੱਗੇ ਵਧ ਰਹੇ ਹਾਂ। ਇਹੋ ਜਿਹਾ ਕੁਛ ਨਹੀਂ ਆ ਕਿ ਕਿਸੇ ਨੂੰ ਕੋਈ ਅਸੀਂ ਪਿੱਛੇ ਸੱਟੀਏ, ਕਿਸੇ ਨੂੰ ਬੈਕਫੁੱਟ ਤੇ ਲੈ ਕੇ ਜਾਈਏ, ਦੂਰ ਦੂਰ ਤੱਕ।
ਮੈਡਮ, ਕਾਫੀ ਵੱਡੇ ਪੱਧਰ ਤੇ ਚੇਅਰਮੈਨ ਲਾਏ ਜਾ ਰਹੇ, ਕਾਫੀ ਲੇਟ ਨਹੀਂ ਹੋ ਗਏ ਤੁਸੀਂ?
ਤੁਸੀਂ ਆਡੀਓ ਦੇ ਆਡੀਓ
ਤਿੰਨ ਸਾਲ ਹੋ ਗਏ।
ਮੈਂ ਤਾਂ ਪਹਿਲਾਂ ਕਿਹਾ ਤੁਹਾਨੂੰ ਵੀ ਕਈ ਗੱਲਾਂ ਦੇ ਵਿੱਚ ਹੈਗਾ ਕਿ ਸਰਕਾਰ ਡਿਲੇ, ਪਰ ਸਰਕਾਰ ਦੀ ਸੋਚ, ਸਰਕਾਰ ਦੀ ਫਿਤਰਤ ਦੇ ਵਿੱਚ ਕੋਈ ਫਰਕ ਨਹੀਂ।
ਤੁਸੀਂ ਕਿਹਾ ਆਡੀਓ ਆਡੀਓ ਸੁਣੀ ਨਹੀਂ ਤੁਸੀਂ, ਸਰਕਾਰ ਚੋਂ ਇੰਨੀਆਂ ਏਜੰਸੀਆਂ ਨੇ, ਇੰਨੇ ਸੋਰਸ ਹੁੰਦੇ ਨੇ, ਪਰ ਉਹਨਾਂ ਨੇ ਵਿਧਾਨ ਸਭਾ
ਭਰਾਵਾ ਸੁਣ ਲੂੰਗੀ ਮੈਂ,
ਇੱਕ ਇੱਕ ਬਲਜਿੰਦਰ ਕੌਰ
ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਖਿਲਾਫ
ਮੈਂ ਸੁਣ ਲੂੰਗੀ, ਤੁਸੀਂ ਇੰਨਾ ਕਹਿ ਰਹੇ ਹੋ, ਮੈਂ ਸੁਣ ਲੂੰਗੀ, ਮੈਂ ਸੁਣੀ ਨਹੀਂ।
ਤੁਸੀਂ ਕਿਹਾ ਟਾਈਮ ਘੱਟ ਹੈਗਾ, ਤੁਸੀਂ ਇਹ ਨਹੀਂ ਕਹਿੰਦੇ ਇੱਕ ਮੌਕਾ ਹੋਰ ਦਿਓ ਸਾਨੂੰ।
ਹਾਂਜੀ,
ਵੀ ਮੌਕਾ ਦੁਬਾਰਾ ਮੰਗ ਰਹੇ ਹੋ ਕਿ ਮਤਲਬ ਇਸੇ ਸਾਲ ਵਿੱਚ?
ਤੁਸੀਂ ਕਿਹਾ ਟਾਈਮ ਘੱਟ ਆ, ਮੌਕਾ ਦੁਬਾਰਾ ਤਾਂ ਨਹੀਂ ਮੰਗ ਰਹੇ, ਇੱਕ ਮੌਕਾ ਹੋਰ ਦਿਓ ਸਰਕਾਰ ਟਾਈਮ ਘੱਟ ਆ।
ਨਹੀਂ ਮੈਂ ਮੈਂ ਨਹੀਂ ਮੈਂ ਗੱਲ ਕਦੋਂ ਕਹੀ ਹੈ ਵੀ ਟਾਈਮ
ਨਸ਼ਿਆਂ ਨੂੰ ਬੰਦ ਕਰਕੇ ਟਾਈਮ ਘੱਟ ਆ।
ਨਹੀਂ, ਉਹ ਤੁਹਾਡੇ ਤੋਂ ਪੁੱਛਦਾ ਵੀ ਹੋਰ ਟਾਈਮ ਚਾਹੀਦਾ ਕਿ
ਇਲੈਕਸ਼ਨਾਂ ਵੇਲੇ ਕਿਹਾ ਸੀਗਾ ਵੀ ਤਿੰਨ ਮਹੀਨਿਆਂ 'ਚ ਅਸੀਂ ਨਸ਼ੇ ਖਤਮ ਕਰ ਦਾਂਗੇ, ਹੁਣ ਤਿੰਨ ਸਾਲ।
ਨਹੀਂ, ਇਹ ਨਹੀਂ ਗੱਲਾਂ ਹੁੰਦੀਆਂ। ਦੇਖੋ ਤੁਸੀਂ, ਇੱਕ ਗੱਲ ਮੈਂ ਹੋਰ ਕਵਾਂ, ਜੇ ਸਾਡੀ ਸਰਕਾਰ ਨੇ ਇਹ ਕਿਹਾ ਵੀ ਸਰਕਾਰ ਬਣਦਿਆਂ ਸਾਨੂੰ ਬਿਜਲੀ ਦੇ ਬਿੱਲ ਮਾਫ ਕਰ ਦਿਆਂਗੇ, ਕੀਤੇ ਆ ਕਿ ਨਹੀਂ ਕੀਤੇ?
ਅਸੀਂ ਤਾਂ ਉਹ ਕਹਿੰਦੇ ਜਿਹੜਾ ਵਾਅਦਾ ਕੀਤਾ ਸੀ ਤਿੰਨ ਮਹੀਨੇ
ਨਹੀਂ, ਮੈਨੂੰ ਇਹ ਵੀ ਵਾਅਦਿਆਂ ਚੋਂ ਹੀ ਆ ਨਾ। ਮੈਂ ਤਾਂ ਤੁਹਾਨੂੰ ਕਿ ਪਹਿਲਾਂ ਹੀ ਗੱਲ ਕਹੀ ਆ ਵੀ ਵਾਅਦੇ ਪੂਰੇ ਕਰਨ ਨੂੰ ਮੈਂ ਮੰਨ ਸਕਦੀ ਆ ਵੀ ਕਈ ਵਾਅਦਿਆਂ ਦੇ ਵਿੱਚ ਸਰਕਾਰ ਲੇਟ ਆ, ਕਈ ਵਾਅਦਿਆਂ ਦੇ ਵਿੱਚ ਕਮੀਆਂ ਪੇਸ਼ੀਆਂ ਹੋ ਗਈਆਂ, ਰਹਿ ਗਈਆਂ ਹੋਣਗੀਆਂ, ਉਹਨਾਂ ਨੂੰ ਪੂਰੇ ਕਰਾਂਗੇ, ਨਾਲੇ ਨੋਟ ਕਰ ਲਿਓ, ਉਹਨਾਂ ਨੂੰ ਪੂਰੇ ਕਰਾਂਗੇ। ਪਰ ਕਿਤੇ ਵੀ ਇਹ ਨਹੀਂ ਵੀ ਸਰਕਾਰ ਦੀ ਸੋਚ ਦੇ ਵਿੱਚ ਫਰਕ ਆ।
ਬੇਬਾ ਜੀ, ਬੇਬਾ ਜੀ,
ਕਲੀਅਰ ਕਿਹਦੇ ਨਾਲ ਚਲਾਇਆ ਕਰੋ।
ਕੀ ਹੋਇਆ
ਅੱਜ ਤੱਕ ਪਹਿਲੀ ਵਾਰੀ ਹੋਇਆ ਕਿ ਪਹਿਲਾ ਵਿਧਾਇਕ ਆ ਤਲਵੰਡੀ ਸਾਬੋ ਦਾ, ਠੀਕ ਹੈ, ਜਿਹੜੇ ਅੱਜ ਤੱਕ ਤੋਹਮਤਾਂ ਲੱਗਦੀਆਂ ਸੀਗੀਆਂ ਕਿ ਗੁੰਡਾ ਟੈਕਸ, ਫਲਾਨਾ ਟੈਕਸ। ਹੁਣ ਮੇਰੀ ਸਾਰੇ ਮੀਡੀਆ ਨੂੰ ਬੇਨਤੀ ਆ ਵੀ ਹੁਣ ਤੁਸੀਂ ਇਹਨੂੰ ਦੱਬ ਕੇ ਚਲਾਇਆ ਕਰੋ। ਅੱਜ ਤੱਕ ਸੀ ਐਸ ਆਰ ਦਾ ਕਿਸੇ ਪਿਓ ਦੇ ਪੁੱਤ ਨੇ ਹਿਸਾਬ ਨਹੀਂ ਮੰਗਿਆ ਸੀ ਉਹਨਾਂ ਤੋਂ, ਪਹਿਲੀ ਵਾਰੀ ਹੋਇਆ।
ਤੇ ਲੱਗ ਲੱਗਦਾ ਦੇਰੀ ਹੋ ਗਈ ਤਿੰਨ ਸਾਲ ਤੋਂ ਤੁਸੀਂ ਚੁੱਪ ਰਹੇ।
ਤਿੰਨ ਸਾਲ ਹੋ ਗਏ ਮੈਨੂੰ, ਪਿਛਲੇ ਪੰਜ ਸਾਲ ਹੋ ਗਏ ਮੈਨੂੰ, ਮੇਰੀ ਸਰਕਾਰ ਨਹੀਂ ਸੀ, ਮੇਰੀ ਆਵਾਜ਼ ਨਹੀਂ ਜਾਂਦੀ ਸੀ ਮੰਚ ਤੱਕ।
ਕਹਿੰਦੇ ਘਪਲੇ ਬਹੁਤ ਹੋ ਗਏ,
ਤਿੰਨ ਸਾਲ ਹੋ ਗਏ ਮੈਨੂੰ ਲਗਾਤਾਰ। ਮੈਨੂੰ ਦੱਸੋ ਕਿਹੜਾ ਸੈਸ਼ਨ ਆ ਵਿਧਾਨ ਸਭਾ ਦੀ ਜਿਹਦੇ ਚ ਮੈਂ ਨਹੀਂ ਆਵਾਜ਼ ਚੱਕੀ?
ਕਹਿੰਦੇ ਬਿੱਲ ਵਧਾ ਵਧਾ ਕੇ ਦਿੱਤੇ ਗਏ ਹੈਗੇ।
ਦਿੱਤੇ ਗਏ ਆ ਜੀ, ਕੋਈ ਸ਼ੱਕ ਨਹੀਂ ਇਹਦੇ ਚ।
ਕੋਈ ਗੱਲਬਾਤ ਹੋਈ, ਕੋਈ ਅਧਿਕਾਰ ਨਾਲ ਜਾਂਚ ਕਮੇਟੀ ਬਿਠਾਈ ਹੋਈ?
ਨਹੀਂ, ਆ ਗੱਲਬਾਤ ਤਾਂ ਹੁਣ ਕਰਨਗੇ ਨਾ, ਮਤਲਬ ਇਸੇ ਗੱਲ ਤੇ ਲੱਗੇ ਹੋਏ ਆ ਕਿ ਸਾਡੇ ਜੋ ਸਾਡਾ ਹੱਕ ਬਣਦਾ, ਜੋ ਸਾਡੇ ਪਿੰਡਾਂ ਦਾ ਹੱਕ ਬਣਦਾ, ਉਹ ਸਾਡੇ ਪਿੰਡਾਂ ਦਾ ਹੱਕ ਸਾਡੇ ਪਿੰਡਾਂ ਨੂੰ ਦਿਓ।
ਜਗਰੂਪ
ਸੌ ਕਿਲੋਮੀਟਰ ਦੇ ਦਾਇਰੇ 'ਚ ਸੀ ਐਸ ਆਰ ਲੱਗਣਾ ਹੁੰਦਾ, ਤੇ ਜੇ ਸੌ ਕਿਲੋਮੀਟਰ ਦੇ ਦਾਇਰੇ 'ਚ ਸੀ ਐਸ ਆਰ ਰਿਫਾਈਨਰੀ ਲਾ ਦੇਣਾ ਤਾਂ ਸਾਨੂੰ ਪੰਜਾਬ ਗਵਰਨਮੈਂਟ ਦੀ ਵੀ ਉਹਨਾਂ ਤੋਂ ਫੰਡ ਲੈਣ ਦੀ ਵੀ ਜ਼ਰੂਰਤ ਨਹੀਂ ਪਊਗੀ। ਬਸ ਇਸ ਤਰੀਕੇ ਨਾਲ ਉਸਾਰੂ ਕੰਮ ਹੋਣਗੇ। ਪਰ ਅੱਜ ਤੱਕ ਦੁੱਖ ਇਸ ਗੱਲ ਦਾ ਰਿਹਾ ਵੀ ਜਿੰਨੇ ਵੀ ਆਏ, ਜਿਨ੍ਹਾਂ ਨੇ ਵੀ ਨੁਮਾਇੰਦਗੀ ਕੀਤੀ, ਜਿਨ੍ਹਾਂ ਨੇ ਵੀ ਸਰਕਾਰ ਚਲਾਈ, ਕਦੇ ਇਸ ਗੱਲ ਤੇ ਸਵਾਲ ਨਹੀਂ ਖੜਾ ਕੀਤਾ। ਇਸ ਗੱਲ ਦਾ ਬਹੁਤ ਵੱਡਾ ਦੁੱਖ।
ਕੀ ਲੱਗਦਾ ਨਹੀਂ ਡਿਪਟੀ ਕਮਿਸ਼ਨਰ ਡਿਪਟੀ ਕਮਿਸ਼ਨਰ ਨੂੰ ਲੈਣਾ ਚਾਹੀਦਾ?
ਜਗਰੂਪ ਸਿੰਘ ਗਿੱਲ ਦੀ ਨਾਰਾਜ਼ ਨਾਰਾਜ਼ਗੀ ਦੂਰ ਹੋ
ਕੇਂਦਰ ਸਰਕਾਰ ਦਾ ਪ੍ਰੋਜੈਕਟ ਹੈ, ਰਿਫਾਈਨਰੀ ਹੈਗਾ ਸੀ, ਡਿਪਟੀ ਕਮਿਸ਼ਨਰ ਸਾਹਿਬ ਨੇ ਕਿਉਂ ਨਹੀਂ ਕੀਤਾ?
ਨਹੀਂ, ਅ- ਅ- ਇਹਨਾਂ ਨੂੰ ਵੀ ਅ, ਮਤਲਬ ਆਬਵੀਅਸਲੀ ਕਿੰਨੇ ਵਾਰੀ ਰਿਟਨ 'ਚ ਵੀ ਦਿੱਤਾ ਹੋਇਆ ਹੈਗਾ। ਸੋ ਸਟੈਪ ਬਾय ਸਟੈਪ ਚੀਜ਼ਾਂ ਹੋ ਰਹੀਆਂ।
ਜਗਰੂਪ ਸਿੰਘ ਗਿੱਲ ਨਾਰਾਜ਼ ਸੀਗੇ, ਹੁਣ ਨਾਰਾਜ਼ਗੀ ਦੂਰ ਹੋ।
ਨਹੀਂ ਬਾਈ ਜੀ, ਮੈਨੂੰ ਨਹੀਂ ਪਤਾ ਇਹਨਾਂ ਬਾਰੇ ਕਿਉਂ ਨਾਰਾਜ਼ ਆ ਉਹ, ਦੱਸ ਸੁੱਖੀ ਸਾਂਦੀ।